ਸਵਾਗਤ ਹੈ ਫਿਰ ਤੋਂ ਤੁਹਾਡਾ ਇੱਕ ਵਾਰ ਤੁਹਾਡੇ ਆਪਣੇ channel MSW study for job ਦੇ ਵਿੱਚ। ਤੁਸੀਂ ਕਰੋ MSW study for job. ਜੋ ਚੈਨਲ ਨੂੰ ਪਹਿਲੀ ਵਾਰ ਦੇਖੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਇਸ ਤਰ੍ਹਾਂ ਦੇ ਜਿਹੜੇ ਨੋਟੀਫਿਕੇਸ਼ਨ ਆਲ ਪੰਜਾਬ ਜੋਬ ਹੋਵੇ ਚਾਹੇ ਆਲ ਇੰਡੀਆ ਜੋਬ ਹੋਵੇ, ਤੁਹਾਨੂੰ ਮਿਲਦੇ ਰਹਿਣਗੇ। ਅੱਜ ਦੀ ਜਿਹੜੀ ਵੈਕੈਂਸੀ ਤੁਹਾਡੇ ਲਈ ਲੈ ਕੇ ਆਏ, Food Safety and Standards Authority of India ਦੇ ਵਿੱਚ ਵੈਕੈਂਸੀ ਆਈ ਹੈ। ਕੀ ਕੁਆਲੀਫਿਕੇਸ਼ਨ ਹੈ, ਕਿਸ ਤਰ੍ਹਾਂ ਅਪਲਾਈ ਕਰਨੀ ਹੈ, ਲਾਸਟ ਡੇਟ ਕੀ ਹੈ, ਆਨਲਾਈਨ ਹੈ ਜਾਂ ਆਫਲਾਈਨ, ਪੂਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਮਿਲ ਜਾਏਗੀ। ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਓ। ਹਾਂਜੀ, ਦੇਖ ਸਕਦੇ ਹੋ ਤੁਸੀਂ, 26 ਮਾਰਚ ਤੋਂ ਜਿਹੜੀ ਸਟਾਰਟ ਹੋ ਚੁੱਕੀ ਹੈ, ਪਬਲੀਕੇਸ਼ਨ ਜਿਹੜਾ ਆ ਚੁੱਕਿਆ ਇਸ ਦਾ। ਤੁਸੀਂ ਦੇਖ ਸਕਦੇ ਹੋ, ਜਿਹੜੀ ਪੋਸਟ ਹੈਗੀ ਹੈ, candidate to ensure their eligibility for the post, ਠੀਕ ਹੈ। ਤਾਂ ਕੈਂਡੀਡੇਟ ਲਈ ਜਿਹੜੀ ਦੇਖ ਸਕਦੇ ਹੋ, ਆਨਲਾਈਨ ਹੀ ਅਪਲਾਈ ਹੋਏਗੀ ਇਹ ਪੋਸਟ, ਠੀਕ ਹੈ। ਇਹਨਾਂ ਦੀ ਉਹ www.fassi.government.in ਤੇ ਤੁਸੀਂ ਇਹਨਾਂ ਦੀ ਵੈਬਸਾਈਟ, ਉਸ ਤੇ ਅਪਲਾਈ ਕਰ ਸਕਦੇ ਹੋ। ਸਟਾਰਟ ਦੇਖ ਸਕਦੇ ਹੋ ਤੁਸੀਂ, online registration ਹੋਣੀ ਸ਼ੁਰੂ ਹੋ ਚੁੱਕੀ ਹੈ, ਪੇਮੈਂਟ ਵੀ ਸਟਾਰਟ ਹੋ ਚੁੱਕੀ ਹੈ, ਤੁਸੀਂ ਫਿਲ ਕਰ ਸਕਦੇ ਹੋ 26/3/2019 ਤੋਂ। ਲਾਸਟ ਡੇਟ ਕੀ ਰਹੇਗੀ? ਲਾਸਟ ਡੇਟ ਰਹੇਗੀ 25/4/2019 ਰਹੇਗੀ, ਠੀਕ ਹੈ ਜੀ। ਇਸ ਦੇ ਵਿੱਚ ਪੋਸਟਾਂ ਦੀ ਗੱਲ ਕਰੀਏ ਤਾਂ ਪੋਸਟ ਕਿੰਨੀ ਹੈ, ਦੇਖ ਸਕਦੇ ਹੋ ਤੁਸੀਂ। Name of post assistant director the post ਹੈ। ਸਭ ਤੋਂ ਪਹਿਲਾਂ ਏਜ ਕੀ ਹੋਣੀ ਚਾਹੀਦੀ ਹੈ? 35 ਇਅਰ ਤੁਹਾਡੀ ਹੋਣੀ ਚਾਹੀਦੀ ਹੈ, ਠੀਕ ਹੈ। ਤਾਂ ਪੰਜ ਪੋਸਟਾਂ ਇਹਦੇ ਵਿੱਚ ਹੈਗੀਆਂ ਨੇ। ਅੱਗੇ ਕੈਟਾਗਰੀ ਵਾਈਜ਼ ਵੰਡ ਕੀਤੀ ਹੈ, ਇਸ ਨੂੰ ਤੁਸੀਂ ਵੀਡੀਓ ਨੂੰ ਪੋਜ਼ ਕਰਕੇ ਜ਼ਰੂਰ ਪੜ੍ਹ ਲੈਣਾ। ਅਸਿਸਟੈਂਟ ਡਾਇਰੈਕਟਰ ਦੀ ਪੋਸਟ ਟੈਕਨੀਕਲ ਦੇ ਵਿੱਚ ਹੈਗੀ ਹੈ, ਇਹ 35 ਈਅਰ ਏਜ ਰੱਖੀ ਗਈ ਹੈ, 15 ਪੋਸਟਾਂ ਨੇ। ਉਸ ਤੋਂ ਬਾਅਦ ਟੈਕਨੀਕਲ ਆਫੀਸਰ ਦੀ ਪੋਸਟ ਹੈਗੀ ਹੈ, 30 ਈਅਰ ਏਜ ਰੱਖੀ ਗਈ ਹੈ, 130 ਪੋਸਟਾਂ ਨੇ। Next central food safety officer ਦੀ ਪੋਸਟ ਹੈ, ਏਜ ਸੇਮ ਰਹੇਗੀ, 37 ਪੋਸਟਾਂ ਨੇ। ਉਸ ਦਾ ਐਡਮਿਨਿਸਟ੍ਰੇਟਿਵ ਆਫੀਸਰ ਦੀ ਪੋਸਟ ਹੈਗੀ ਹੈ, ਤਾਂ ਇਸ ਦੇ ਵਿੱਚ ਕੀ ਹੈ, ਏਜ ਸੇਮ ਹੀ ਹੋਏਗੀ। ਤਾਂ ਪੋਸਟਾਂ ਕਿੰਨੀਆਂ ਨੇ? ਦੋ, ਠੀਕ ਹੈ ਜੀ। ਇੱਕ ਇੱਥੇ ਹੋਰ ਨੋਟ ਕਰਨ ਵਾਲੀ ਹੈ, ਇਹਦੇ ਵਿੱਚ ਜਿਹੜੀਆਂ ਫਸਟ ਨੰਬਰ ਦੀ ਪੋਸਟ ਹੈ ਤੇ ਸੈਕੰਡ ਨੰਬਰ ਦੀ ਪੋਸਟ ਹੈ, ਤਾਂ ਇਹਨਾਂ ਵਿੱਚ ਇੰਟਰਵਿਊ ਹੋਏਗੀ। ਉਸ ਤੋਂ ਬਾਅਦ 6 ਨੰਬਰ ਦੀ ਜਿਹੜੀ ਪੋਸਟ ਹੈ, ਇਸ ਦੇ ਵਿੱਚ ਵੀ ਇੰਟਰਵਿਊ ਹੋਏਗੀ। ਬਾਕੀ ਕਿਸੇ ਪੋਸਟ ਤੇ ਇੰਟਰਵਿਊ ਨਹੀਂ ਹੋਏਗੀ, ਠੀਕ ਹੈ। ਨੈਕਸਟ ਗੱਲ ਕਰ ਲੈਂ, ਤੁਸੀਂ ਦੇਖਦੇ ਹੋ ਅਸਿਸਟੈਂਟ ਦੀ ਪੋਸਟ ਹੈ, 34 ਪੋਸਟਾਂ ਨੇ, ਇਹ ਸੇਮ ਰਹੇਗੀ। ਜੂਨੀਅਰ ਅਸਿਸਟੈਂਟ ਗ੍ਰੇਡ 1 ਦੀ ਪੋਸਟ ਹੈ, 25 ਈਅਰ ਏਜ ਹੋਣੀ ਚਾਹੀਦੀ ਹੈ, 7 ਪੋਸਟ ਹੈਗੀ ਹੈ। ਹਿੰਦੀ ਟਰਾਂਸਲੇਟਰ ਦੀ ਪੋਸਟ ਹੈਗੀ ਹੈ, ਸੇਮ ਐਜ ਉੱਪਰ ਦੀ ਜਿਹੜੀ ਏਜ ਤੁਹਾਡੀ ਰਹੇਗੀ, ਦੋ ਪੋਸਟਾਂ ਨੇ। ਜੇਕਰ ਪਰਸਨਲ ਅਸਿਸਟੈਂਟ ਦੀ ਪੋਸਟ ਦੀ ਗੱਲ ਕਰੀਏ ਤਾਂ 25 ਪੋਸਟਾਂ ਨੇ। ਉਸ ਤੋਂ ਨੈਕਸਟ ਪੋਸਟ ਹੈਗੀ ਹੈ ਅਸਿਸਟੈਂਟ ਮੈਨੇਜਰ ਦੇ ਵਿੱਚ ਜਿਹੜੀ ਪੋਸਟ ਹੈਗੀ ਹੈ, ਤਾਂ ਪੰਜ ਪੋਸਟਾਂ ਨੇ। ਕੈਟਾਗਰੀ ਵਾਈਜ਼ ਸਾਈਡ ਤੇ ਜਿਹੜੀ ਵੰਡ ਕੀਤੀ ਗਈ ਹੈ, ਤੁਸੀਂ ਵੀਡੀਓ ਨੂੰ ਪੋਜ਼ ਕਰਕੇ ਦੇਖ ਸਕਦੇ ਹੋ। ਅਸਿਸਟੈਂਟ ਮੈਨੇਜਰ ਦੀ ਪੋਸਟ ਇੱਕ ਹੋਰ ਹੈ, ਚਾਰ ਪੋਸਟਾਂ ਨੇ। ਡਿਪਟੀ ਮੈਨੇਜਰ ਦੀ ਪੋਸਟਾਂ 6, ਠੀਕ ਹੈ। ਜੇ ਡਿਪਟੀ ਮੈਨੇਜਰ ਦੀ ਪੋਸਟ ਹੈਗੀ ਹੈ ਤਾਂ ਇਸ ਦੇ ਵਿੱਚ ਵੀ ਜਿਹੜੀ ਇੰਟਰਵਿਊ ਤੁਹਾਡੇ ਵਾਸਤੇ ਰੱਖੀ ਗਈ ਹੈ, ਠੀਕ ਹੈ। ਬਾਕੀ ਕਿਸੇ ਵੀ ਜਿਹੜੀ ਪੋਸਟ ਵਿੱਚ ਇੰਟਰਵਿਊ ਨਹੀਂ ਹੋਵੇਗੀ। ਹਾਂਜੀ, ਕੁਆਲੀਫਿਕੇਸ਼ਨ ਦੀ ਗੱਲ ਕਰ ਲਈਏ ਜੇਕਰ, ਤੁਸੀਂ ਦੇਖ ਸਕਦੇ ਹੋ ਇਸ ਦੇ ਵਿੱਚ ਕੁਆਲੀਫਿਕੇਸ਼ਨ ਕੀ ਰਹੇਗੀ। ਹਰ ਇੱਕ ਪੋਸਟ ਲਈ ਜਿਹੜੀ ਅਲੱਗ-ਅਲੱਗ ਕੁਆਲੀਫਿਕੇਸ਼ਨ ਜਿਹੜੀ ਮੈਂਸ਼ਨ ਕੀਤੀ ਗਈ ਹੈ ਇਹਨਾਂ ਦੁਆਰਾ। ਤੁਸੀਂ ਇਸ PDF ਨੂੰ ਜਿਹੜਾ ਡਾਊਨਲੋਡ ਕਰਕੇ ਆਪ ਵੀ ਖੁਦ ਜ਼ਰੂਰ ਪੜ੍ਹ ਲਿਓ। ਏਜ ਰਿਲੈਕਸੇਸ਼ਨ ਵੀ ਇਸ ਦੇ ਵਿੱਚ ਦੱਸਿਆ ਗਿਆ, ਦੇਖ ਸਕਦੇ ਹੋ ਤੁਸੀਂ ਹਰ ਇੱਕ ਕੈਟਾਗਰੀ ਵਾਸਤੇ। ਤੁਹਾਨੂੰ ਪਤਾ ਹੀ ਹੈ ਕਿ ST ਲਈ, SC ਲਈ ਹੁੰਦਾ ਜਿਹੜਾ 5 ਈਅਰ ਹੈਗਾ, OBC ਲਈ ਜਿਹੜਾ 3 ਈਅਰ ਹੋਏਗਾ ਤੇ PW candidate ਲਈ 10 ਇਅਰਸ ਇਸ ਦੇ ਵਿੱਚ ਹੋਏਗਾ, ਠੀਕ ਹੈ ਜੀ। ਗੱਲ ਕਰ ਲਈਏ ਇਸ ਦੇ ਵਿੱਚ ਕੀ ਹੈ ਕੁਆਲੀਫਿਕੇਸ਼ਨ ਦੀ।
ਕੁਆਲੀਫਿਕੇਸ਼ਨ ਤੁਸੀਂ ਦੇਖ ਸਕਦੇ ਹੋ, ਮਿਨੀਮਮ ਜਿਹੜੀ ਕੁਆਲੀਫਿਕੇਸ਼ਨ ਤੁਹਾਡੀ ਹੋਣੀ ਚਾਹੀਦੀ ਹਰ ਇੱਕ ਪੋਸਟ ਲਈ, ਜਿਵੇਂ ਕਿ ਅਸਿਸਟੈਂਟ ਡਾਇਰੈਕਟਰ ਦੀ ਪੋਸਟ ਲਈ ਹੈ, bachelor degree from recognised university ਦੇ ਵਿੱਚ ਹੋਣੀ ਚਾਹੀਦੀ ਹੈ। ਬੈਚਲਰ ਡਿਗਰੀ ਜੇ ਹੈਗੀ ਹੈ, ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। 6 ਈਅਰ ਦਾ ਤੁਹਾਡੇ ਕੋਲ ਐਕਸਪੀਰੀਅੰਸ ਵਿੱਚ ਮੰਗਿਆ ਗਿਆ। ਆਪਸ਼ਨ ਦਿੱਤੀ ਗਈ ਹੈ, ਤੁਸੀਂ ਦੇਖ ਰਹੇ ਹੋ ਅਲੱਗ-ਅਲੱਗ ਔਰ ਦੱਸਿਆ ਗਿਆ ਇਸ ਦੇ ਵਿੱਚ ਤੁਹਾਡੇ ਕੋਲ ਕੋਈ ਅਦਰ ਕੁਆਲੀਫਿਕੇਸ਼ਨ ਹੈ ਤਾਂ ਵੀ ਇਸ ਨੂੰ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਨੈਕਸਟ ਪੋਸਟ ਹੈਗੀ ਹੈ ਅਸਿਸਟੈਂਟ ਡਾਇਰੈਕਟਰ ਦੀ ਪੋਸਟ ਹੈਗੀ ਹੈ ਟੈਕਨੀਕਲ ਦੇ ਵਿੱਚ, ਤਾਂ ਇਸ ਦੇ ਵਿੱਚ ਵੀ ਜਿਹੜੀ ਕੁਆਲੀਫਿਕੇਸ਼ਨ ਜਿਹੜੀ ਮਾਸਟਰ ਡਿਗਰੀ ਦੱਸੀ ਗਈ ਹੈ, ਠੀਕ ਹੈ ਜੀ। ਕੈਮਿਸਟਰੀ, ਬਾਇਓ ਕੈਮਿਸਟਰੀ ਔਰ ਫੂਡ ਟੈਕਨੋਲੋਜੀ, ਠੀਕ ਹੈ, ਔਰ ਫੂਡ ਸਾਇੰਸ ਟੈਕਨੋਲੋਜੀ ਦੇ ਵਿੱਚ ਜਿਹੜੀ ਤੁਹਾਡੀ ਮਾਸਟਰ ਡਿਗਰੀ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਤਾਂ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਵੀਡੀਓ ਨੂੰ ਪੋਜ਼ ਕਰਕੇ ਦੇਖ ਸਕਦੇ ਹੋ, ਕਾਫੀ ਲੰਮਾ ਲੰਮਾ ਚਲਿਆ ਜਾਏਗਾ ਇਹ ਵੀਡੀਓ ਜੇਕਰ ਤੁਹਾਨੂੰ ਪੂਰਾ ਬਤਾਇਆ ਜਾਏਗਾ। ਦੇਖ ਸਕਦੇ ਹੋ ਤੁਸੀਂ ਟੈਕਨੀਕਲ ਅਫਸਰ ਦੀ ਅੱਗੇ ਕੁਆਲੀਫਿਕੇਸ਼ਨ ਦੱਸੀ ਗਈ ਹੈ, ਵੀਡੀਓ ਨੂੰ ਪੋਜ਼ ਕਰਕੇ ਦੇਖ ਸਕਦੇ ਹੋ। ਨੈਕਸਟ ਹੈਗੀ ਹੈ ਐਡਮਿਨਿਸਟ੍ਰੇਟਿਵ ਅਫਸਰ ਦੀ ਜਿਹੜੀ ਕੁਆਲੀਫਿਕੇਸ਼ਨ ਦੱਸੀ ਗਈ ਹੈ। ਉਸ ਤੋਂ ਬਾਅਦ ਅਸਿਸਟੈਂਟ ਦੀ ਕੁਆਲੀਫਿਕੇਸ਼ਨ ਦੱਸੀ ਗਈ ਹੈ। ਉਸ ਤੋਂ ਬਾਅਦ ਕੀ ਹੈ ਨੈਕਸਟ ਦੇਖ ਸਕਦੇ ਹੋ ਤੁਸੀਂ ਪਰਸਨਲ ਅਸਿਸਟੈਂਟ ਦੀ, ਅਸਿਸਟੈਂਟ ਮੈਨੇਜਰ ਤੇ IT ਦੇ ਵਿੱਚ ਜਿਹੜੀ ਕੁਆਲੀਫਿਕੇਸ਼ਨ ਸ਼ੋ ਕੀਤੀ ਗਈ ਹੈ। Name of post IT assistant ਦੀ ਹੈਗੀ ਹੈ, ਡਿਪਟੀ ਮੈਨੇਜਰ ਦੀ ਹੈਗੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਵੀਡੀਓ ਦੇ ਜਿਹੜਾ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਹੈ fassi.government.in ਤੇ ਜਾ ਕੇ ਜਿਹੜਾ ਅਫੀਸ਼ੀਅਲ ਨੋਟੀਫਿਕੇਸ਼ਨ ਡਾਊਨਲੋਡ ਕਰਕੇ ਆਪ ਇੱਕ ਵਾਰ ਜ਼ਰੂਰ ਪੜ੍ਹ ਲਿਓ, ਤਾਂ ਕਿ ਇਸ ਪੋਸਟ ਨੂੰ ਅਪਲਾਈ ਤੁਸੀਂ ਆਸਾਨੀ ਨਾਲ ਕਰ ਸਕਦੇ ਹੋ, ਠੀਕ ਹੈ ਜੀ। ਫੀਸ ਦੀ ਗੱਲ ਕਰ ਲਈਏ ਜੇਕਰ, ਇਸ ਦੇ ਵਿੱਚ ਫੀਸ ਕੀ ਰਹੇਗੀ? ਇਸ ਦੇ ਟੈਸਟ ਵੀ ਹੋਏਗਾ, ਠੀਕ ਹੈ ਜੀ। ਦੇਖਦੇ ਹੋ CBT ਤੇ ਰਿਟਨ ਟੈਸਟ ਤੇ ਜਿਹੜੇ ਇੰਟਰਵਿਊ ਤੁਹਾਨੂੰ ਦੱਸ ਚੁੱਕੇ ਹਾਂ ਪਹਿਲੇ ਹੀ ਕਿਹੜੇ ਕਿਹੜੇ ਵਿੱਚ ਹੋਏਗੀ। ਸੈਂਟਰ ਕੀ ਰਹੇਗਾ ਤੁਸੀਂ ਹਾਂਜੀ, ਜੇਕਰ ਐਗਜ਼ਾਮੀਨੇਸ਼ਨ ਸੈਂਟਰ ਦੀ ਗੱਲ ਕਰੀਏ ਤਾਂ ਤੁਸੀਂ ਜੇਕਰ ਪੰਜਾਬ ਦੇ ਕੈਂਡੀਡੇਟ ਹੋ ਤਾਂ ਤੁਸੀਂ ਐਗਜ਼ਾਮੀਨੇਸ਼ਨ ਸੈਂਟਰ ਜਿਹੜਾ ਇਹਦੇ ਵਿੱਚ ਰੱਖ ਸਕਦੇ ਹੋ। ਦੇਖ ਸਕਦੇ ਹੋ ਇਸ ਦੇ ਵਿੱਚ ਜਿਹੜਾ ਐਗਜ਼ਾਮੀਨੇਸ਼ਨ ਸੈਂਟਰ ਕੀ ਰਹੇਗਾ। ਸਭ ਤੋਂ ਪਹਿਲਾਂ ਤੁਸੀਂ ਜੇਕਰ ਪੰਜਾਬ ਦੇ ਕੈਂਡੀਡੇਟ ਤਾਂ ਲੁਧਿਆਣਾ ਇਸ ਦੇ ਵਿੱਚ ਜਿਹੜਾ ਆਪਣਾ ਫਿਲ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਅੱਗੇ ਜਲੰਧਰ ਵੀ ਜਿਹੜਾ ਫਿਲ ਕਰ ਸਕਦੇ ਹੋ। ਇਸ ਤੋਂ ਬਾਅਦ ਤੁਸੀਂ ਪਟਿਆਲਾ, ਠੀਕ ਹੈ ਜੀ, ਪਟਿਆਲਾ ਵੀ ਤੁਸੀਂ ਆਪਣਾ ਸੈਂਟਰ ਜਿਹੜਾ ਫਿਲ ਕਰ ਸਕਦੇ ਹੋ। ਫੀਸ ਦੀ ਕੀ ਗੱਲ ਕਰ ਲਈ, ਜਿਸ ਦੇ ਜਿਹੜੀ ਫੀਸ ਰਹੇਗੀ ਤਾਂ ਜਨਰਲ ਦੇ EWS ਜਾਂ OBC candidate ਦੀ 750 ਰੁਪਏ ਰਹੇਗੀ। ਜਿਹੜੀ ਇੰਟੀਮੇਸ਼ਨ ਜਿਹੜੀ ਇਹਦੇ ਚਾਰਜ ਜਿਹੜੇ ਹੋਣਗੇ, ਠੀਕ ਹੈ, ਤਾਂ ਉਹ ਹੋਣਗੇ 250 ਰੁਪਏ। ਟੋਟਲ ਹੋਏਗੀ 1000 ਰੁਪਏ ਤੁਹਾਡੀ ਫੀਸ, ਠੀਕ ਹੈ। ਜੇਕਰ ਤੁਸੀਂ SC ST candidate ਤਾਂ ਤੁਹਾਡੀ ਜਿਹੜੀ ਐਪਲੀਕੇਸ਼ਨ ਫੀਸ ਨਿਲ ਹੋਏਗੀ, ਠੀਕ ਹੈ। 250 ਜਿਹੜਾ ਤੁਹਾਡਾ ਜਿਹੜੇ ਚਾਰਜ ਹੀ ਇਕੱਲੇ ਲੱਗਣਗੇ, ਤਾਂ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੇਕਰ ਵਧੀਆ ਲੱਗੀ ਕੋਸ਼ਿਸ਼। Thank you so much ਜੀ। ਨੈਕਸਟ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। Thank you so much.